ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਕਈ ਵਾਰੀ ਨਾ ਇਦਾਂ ਲੱਗਦਾ, ਜਦੋਂ ਮੇਰੇ ਹੱਥ ਵਿੱਚ ਕੋਈ ਵੱਡੀ ਪੁਸਤਕ, ਵੱਡੀ ਬੁੱਕ ਹੁੰਦੀ ਹੈ, ਖਾਸ ਕਰਕੇ ਜਿਨ੍ਹਾਂ ਨੇ ਲਾਅ ਕੀਤਾ ਹੋਇਆ ਜਾਂ ਐਲ ਐਲ ਬੀ ਕੀਤੀ ਹੋਈ ਹੈ, ਜਾਣੀ ਕਿ ਵਕਾਲਤ ਦੀ ਪੜ੍ਹਾਈ ਪੜ੍ਹੀ ਹੋਈ ਹੈ, ਵੀ ਇਹ ਬੰਦੇ ਸਿਆਣੇ ਹੋਣਗੇ, ਇਹਨਾਂ ਦੀ ਅਕਲ ਕਹਿ ਲਈਏ ਵਰਤੋਂ ਵਿੱਚ ਆਉਂਦੀ ਹੋਣੀ ਹੈ, ਵੀ ਇਹ ਕੋਈ ਅਕਲ ਤੋਂ ਕੰਮ ਲੈਂਦੇ ਹੋਣਗੇ। ਮੈਨੂੰ ਇਦਾਂ ਸ਼ੱਕ ਜਿਹਾ ਪੈਂਦਾ। ਪਰ ਜਦੋਂ ਇਹਨਾਂ ਲੋਕਾਂ ਦੀ ਇਦਾਂ ਦੀ ਹਰਕਤ, ਇਦਾਂ ਦੀ ਗੱਲਬਾਤ ਸਾਹਮਣੇ ਆਉਂਦੀ ਹੈ, ਫਿਰ ਮੈਨੂੰ ਪਹਿਲਾਂ ਹੱਸਣਾ ਪੈਂਦਾ। ਹੱਸਣ ਲਈ ਫਿਰ ਕੋਈ ਇਹੋ ਜਿਹੀ ਗੱਲ, ਚੁਟਕਲਾ ਚਾਹੀਦਾ ਜਾਂ ਫਿਰ ਚਮਕੀਲਾ ਸਾਹਿਬ ਨੂੰ ਲਾਈਦਾ, ਇਹ ਲਾਉਣਾ ਪੈਂਦਾ। ਫਿਰ ਥੋੜ੍ਹੀ ਜਿਹੀ ਗੱਲਬਾਤ ਸਾਹਮਣੇ ਰੱਖਣ ਵਾਸਤੇ ਮੂਡ ਬਣਾਉਣਾ ਪੈਂਦਾ ਤੇ ਮੂਡ ਬਣਾਉਣ ਤੋਂ ਪਹਿਲਾਂ ਫਿਰ ਵਧੀਆ ਪੰਜ ਸੱਤ ਛੁਹਾਰੇ ਚਾਹੀਦੇ ਹੁੰਦੇ, ਦੁੱਧ ਚਾਹੀਦਾ ਹੁੰਦਾ ਜਾਂ ਕੌਫੀ ਚਾਹੀਦੀ ਹੁੰਦੀ, ਅਲਸੀ ਦੀਆਂ ਪਿੰਨੀਆਂ। ਤੇ ਕੱਲ੍ਹ ਹੀ ਗਜਰੇਲਾ ਬਣਾਇਆ ਸੀ, ਫਿਰ ਮੈਂ ਖਾਧਾ ਚੰਗੀ ਤਰ੍ਹਾਂ, ਪਹਿਲਾਂ ਗਰਮ ਕਰਕੇ ਇੱਕ ਕੌਲੀ ਪੂਰੀ, ਵਧੀਆ ਬਣਿਆ ਸੀ। ਤੇ ਫਿਰ ਮੂਡ ਬਣ ਗਿਆ, ਮੈਂ ਹੁਣ ਕਰਦੇ ਹਾਂ ਗੱਲ। ਅੱਛਾ, ਇੱਕ ਅਕਾਲੀਆਂ ਦਾ ਨਾ ਵਕੀਲ ਹੈ ਅਰਸ਼ਦੀਪ ਕਲੇਰ ਕਰਕੇ, ਤੇ ਉਹਦੀ ਸਟੇਟਮੈਂਟ ਆਈ, ਕਹਿੰਦਾ ਕਹਿੰਦਾ ਇਹ ਝਾੜੂ ਪਾਰਟੀ ਦੋ ਹਜ਼ਾਰ ਤੇਰਾਂ ਵਿੱਚ ਆਈ ਹੈ ਤੇ ਉਦੋਂ ਬੇਅਦਬੀਆਂ ਦਾ ਦੌਰ ਸ਼ੁਰੂ ਹੋਇਆ। ਆ ਜਿਹੜਾ ਮੈਂ ਤਿਉੜੀ ਪਾਈ ਹੈ ਨਾ, ਮੈਂ ਆਪ ਨਹੀਂ ਪਾਈ, ਮੈਂ ਉਹਦੀ ਹਲਾ ਉਹਦੇ ਹਾਲਤ ਦੱਸਿਆ ਵੀ ਉਹਦਾ ਮੂੰਹ ਇਦਾਂ ਸੀ, ਟਿੰਗ ਕੇ ਬੋਲਦਾ ਸੀ। ਜਿਹੜੀ ਬੇਅਦਬੀ ਦੇ ਦੌਰ ਸ਼ੁਰੂ ਹੋਏ ਨੇ ਨਾ, ਇਹ ਇਹ ਦੋ ਹਜ਼ਾਰ ਤੇਰਾਂ ਵਿੱਚ ਪਾਰਟੀ ਆਈ, ਉਦੋਂ ਸ਼ੁਰੂ ਹੋਏ ਨੇ, ਇਦਾਂ ਕਿਹਾ ਉਹਨੇ। ਮੈਂ ਨਹੀਂ, ਮੈਂ ਤਿਉੜੀ ਨਹੀਂ ਪਾਉਂਦਾ ਮੱਥੇ ਵਿੱਚ, ਨਾ ਨਾ ਨਾ, ਸਾਨੂੰ ਟੈਨਸ਼ਨ ਕੋਈ ਨਹੀਂ। ਜਿਹੜਾ ਬੰਦਾ ਗੁਰੂ ਸਾਹਿਬ ਦੀ ਗੱਲ ਕਰੇ, ਜਿਹਨੇ ਦੇਖਿਆ ਹੋਵੇ ਵੀ ਗੁਰੂ ਪਾਤਸ਼ਾਹ ਦੇ ਸਾਹਮਣੇ ਪਹਿਲਾਂ ਸਿੱਖ ਸ਼ਹੀਦ ਹੋਏ ਤੇ ਫਿਰ ਗੁਰੂ ਪਾਤਸ਼ਾਹ ਨੇ ਕੁਰਬਾਨੀ ਦਿੱਤੀ, ਉਹਨਾਂ ਦੇ ਮੱਥੇ ਤੇ ਕਦੇ ਤਿਉੜੀ ਨਹੀਂ ਪੈ ਸਕਦੀ, ਨਾ ਅਸੀਂ ਤਿਉੜੀ ਪਾਉਣੀ, ਇਹ ਤਾਂ ਗੱਲ ਕਰਨੀ ਹੈ, ਖੁਸ਼ ਹੋ ਕੇ ਕਰਨੀ ਹੈ। ਅੱਛਾ, ਹੁਣ ਇਹ ਕਹਿ ਰਿਹਾ ਕਿ ਬੇਅਦਬੀ ਦੇ ਦੌਰ ਆਮ ਆਦਮੀ ਪਾਰਟੀ ਆਈ, ਉਹਨੇ ਸ਼ੁਰੂ ਕੀਤੇ, ਜਾਣੀ ਕਿ ਬੇਅਦਬੀ ਆਮ ਆਦਮੀ ਪਾਰਟੀ ਨੇ ਕਰਵਾਈ, ਇਹ ਕਹਿ ਰਿਹਾ, ਇਹ ਕਹਿ ਰਿਹਾ। ਅੱਛਾ, ਇਹਨੂੰ ਇਹ ਨਹੀਂ ਪਤਾ ਵੀ ਇਲਜ਼ਾਮ ਤੂੰ ਆਮ ਆਦਮੀ ਪਾਰਟੀ ਤੇ ਲਾ ਰਿਹਾ, ਫਿਰ ਤੁਹਾਡਾ ਆਕਾ ਸੁਖਬੀਰ ਸੁੱਖਾ ਗੱਪੀ ਮੰਦ ਬੁੱਧੀ ਅਕਾਲ ਤਖਤ ਦੇ ਸਾਹਮਣੇ ਇਦਾਂ ਕਿਉਂ ਖੜਾ ਸੀ? ਉਧਰੋਂ ਨੀਟਾ ਉੱਪਰੋਂ ਬੋਲੀ ਜਾਂਦਾ ਸੀ, ਤੁਸੀਂ ਬੇਅਦਬੀ ਕਰਵਾਈ ਹੈ? ਹਾਂਜੀ ਕਰਵਾਈ ਹੈ, ਕਰਵਾਈ ਹੈ। ਲੱਤ ਸੱਜੀ ਤੇ ਪਲਾਸਟਰ ਸੀ ਤੇ ਉਹ ਖੱਬੀ ਲੱਤ ਥੱਲੇ ਰੱਖੀ ਬੈਠਾ ਸੀ, ਕਿਤੇ ਸੱਜੀ ਲੱਤ ਥੱਲੇ ਰੱਖੀ ਬੈਠਾ ਸੀ, ਉਹ ਸਾਰਾ ਕੁਝ ਵਾਇਰਲ ਹੋ ਗਿਆ। ਇੱਕ ਬੁੜੀ ਨੇ ਜਦੋਂ ਮੱਥਾ ਟੇਕਿਆ ਸੀ, ਉਹ ਲੱਤ ਉਹਨੇ ਥੱਲੇ ਲਾ ਲਈ ਸੀ ਜਿੱਥੇ ਪਲਾਸਟਰ ਲੱਗਿਆ ਸੀ, ਦੂਜੀ ਲੱਤ ਉਹਨੇ ਤਾਂ ਚੱਕ ਲਈ ਸੀ।
ਤੇ ਫਿਰ ਉਹ ਨਾਟਕ ਕਿਹਨੇ ਕੀਤਾ? ਅਕਾਲ ਤਖਤ ਤੇ ਕਬੂਲ ਹੈ, ਕਬੂਲ ਹੈ, ਫਿਰ ਕਿਉਂ ਕੀਤਾ? ਅੱਛਾ, ਮੈਂ ਨਾ ਹੁਣ ਸ਼ਬਦ ਜਿਹੜੇ ਵਰਤਨੇ ਨੇ ਉਹ ਵਕੀਲ ਲਈ ਨਹੀਂ ਵਰਤਨੇ, ਕਿਉਂਕਿ ਵਕੀਲ ਤਾਂ ਰਿਸਪੈਕਟਡ ਜੇ ਆਦਮੀ ਹੁੰਦੇ ਆ, ਉਹਨਾਂ ਲਈ ਇਹ ਵਰਤੋਂ ਮੈਂ ਕਦੇ ਨਹੀਂ ਕੀਤੀ। ਜਿਹੜੇ ਪੜ੍ਹੇ ਲਿਖੇ ਸੱਜਣ ਨੇ ਨਾ, ਉਹਨਾਂ ਦੀ ਰਿਸਪੈਕਟ ਹਮੇਸ਼ਾ ਹੀ ਕਰਦੇ ਆ। ਪਰ ਜਿਹੜੇ ਹਰਾਮਖੋਰ ਨੇ ਉਹ ਸਮਝਣਗੇ ਵੀ ਇੰਨਾ ਚਿਰ ਤੁਸੀਂ ਚੁੱਪ ਬੈਠ ਸਕਦੇ ਸੀ? ਕਦੇ ਵੀ ਨਹੀਂ ਹੋ ਸਕਦਾ। ਤੁਸੀਂ ਤਾਂ ਉਹ ਰੁੱਖ ਬਦਲਣ ਵਾਸਤੇ ਵੀ ਕਿੱਦਾਂ ਅਸੀਂ ਬੇਅਦਬੀ ਵਾਲਾ ਰੁੱਖ ਜਿਹੜਾ ਹੋਰ ਪਾਸੇ ਬਦਲ ਕੇ ਕਿਸੇ ਦੇ ਮੱਥੇ ਮੜੀਏ, ਉੱਥੇ ਲੱਗੇ ਹੋਏ ਹੋ। ਜੇ ਕਿਤੇ ਹਕੀਕਤ ਹੁੰਦੀ ਇਹ, ਤਾਂ ਤੁਸੀਂ ਕਿਤੇ ਕਿਸੇ ਨੂੰ ਜੀਣ ਦੇਣਾ ਸੀ? ਮੈਨੂੰ ਲੱਗਿਆ ਸੀ ਵੀ ਸ਼ਾਇਦ ਜਿਹੜੇ ਵਕੀਲ ਹੈ ਉਹ ਸਮਝ ਸੋਚ ਕੇ ਗੱਲ ਕਰਨਗੇ, ਤੇ ਜਿਹੜਾ ਐਡਾ ਵੱਡਾ ਚਾਰਜ ਸ਼ੀਟ ਦਾ ਪੁਲੰਦਾ ਟਰੰਕਾਂ ਦੇ ਵਿੱਚ ਭਰਿਆ ਹੋਇਆ ਅਦਾਲਤਾਂ ਵਿੱਚ ਪੇਸ਼ ਕੀਤਾ ਹੋਇਆ, ਉਹ ਅਗਵਾਈਆਂ ਨੇ। ਤੁਹਾਡੇ ਤਾਂ ਵਕੀਲ ਸਾਹਿਬ ਕਹਿਣ ਦੀ ਲੋੜ ਹੀ ਨਹੀਂ, ਬੋਲਣ ਦੀ ਲੋੜ ਹੀ ਨਹੀਂ। ਜਿਹੜੀ ਉਹ ਸਰਸੇ ਵਾਲੇ ਦੀ ਮੂੰਹ ਬੋਲੀ ਧੀ ਹੈ ਹਨੀਪ੍ਰੀਤ, ਮੈਂ ਉਸ ਪਾਸੇ ਨਹੀਂ ਜਾਣਾ, ਸ਼ਾਇਦ ਤੁਹਾਨੂੰ ਲੱਗਦਾ ਹੋਣਾ ਵੀ ਸ਼ਾਇਦ ਉਹ ਹੋਰ ਗੱਲ ਕੋ, ਨਾ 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 ਨਾ, ਉਸ ਪਾਸੇ ਨਹੀਂ ਜਾਣਾ। ਉਹਨੇ ਸ਼ਰੇਆਮ ਕਹਿਤਾ, ਉਹਨੇ ਸ਼ਰੇਆਮ ਕਹਿਤਾ ਕਿ ਸਾਡੇ ਪਿਤਾ ਜੀ ਸੰਤ ਗੁਰਮੀਤ ਸਿੰਘ ਰਾਮ ਰਹੀਮ ਨੇ ਬੇਅਦਬੀ ਕਰਾਈ ਹੈ, ਔਰ ਉਹਦੇ ਵਿੱਚ ਬਾਦਲ ਦਾ ਨਾਂ ਲੈਤਾ, ਔਰ ਬਾਦਲਾਂ ਨੇ ਆਪਣੀ ਕੋਠੀ ਵਿੱਚ ਤਖਤਾਂ ਦੇ ਚਮਚੇ ਜਥੇਦਾਰਾਂ ਨੂੰ, ਅਖੌਤੀਆਂ ਨੂੰ ਆਪਣੀ ਕੋਠੀ ਵਿੱਚ ਬੁਲਾ ਕੇ ਸਰਸੇ ਵਾਲੇ ਨੂੰ ਮਾਫੀ ਦਵਾਈ ਹੈ। ਇਹਨੂੰ ਕਿੱਧਰ ਲੁਕਾਉਂਗੇ, ਕਿੱਧਰ ਲੁਕਾਉਂਗੇ? ਨਾ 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 ਨਾ, ਤੁਸੀਂ ਸਮੇਟਣ ਦੀ ਗੱਲ ਕਰਦੇ ਹੋ। ਇੱਕ ਉਹ ਡੱਬੀਆਂ ਵਿੱਚ ਆਉਂਦੇ ਸੀ ਨਾ ਛੋਟੇ ਛੋਟੇ ਛਾਪਾ ਜਿਹੇ, ਐਡੀ ਕੁ ਹੁੰਦੀ ਸੀ ਉਹ ਡੋਡੀ ਦੀ, ਉਹਨੂੰ ਅੱਗ ਲਾਉਂਦੇ ਸੀ, ਉਹ ਐ ਐ ਨਿਕਲ ਹੀ ਜਾਂਦਾ ਸੀ ਐ ਕਰਕੇ। ਛੋਟੇ ਛੋਟੇ ਜਵਾਕ ਚਲਾਉਂਦੇ ਸੀ ਉਹਨੂੰ, ਉਦੋਂ ਖਤਰਾ ਨਹੀਂ ਹੁੰਦਾ ਸੀ। ਤੁਹਾਡੀਆਂ ਕਰਤੂਤਾਂ ਤਾਂ ਉਹ ਨੇ, ਤੁਸੀਂ ਸਮੇਟਣ ਦੀ ਕੋਸ਼ਿਸ਼ ਕਰਦੇ ਹੋ, ਹੋਰ ਬਾਹਰ ਆ ਜਾਂਦਾ। ਕਿੰਨਾ ਕੁ ਸਮੇਟੋਗੇ? ਇਹ ਸਮੇਟਿਆ ਨਹੀਂ ਜਾਣਾ, ਇਹ ਤਾਂ ਆਪਣੀ ਮਿੱਟੀ ਹੋਰ ਪਟਾਓਗੇ। ਅੱਛਾ, ਤੁਸੀਂ ਜੋ ਮਰਜ਼ੀ ਕਹੋ, ਜਿਹੜੀ ਅਕਾਲ ਤਖਤ ਦੇ ਸਾਹਮਣੇ ਤਖਤੀਆਂ ਪਾ ਕੇ, ਫੱਟੀਆਂ ਪਾ ਕੇ ਖੜੇ ਹੋ ਕਿ ਮੈਂ ਪੰਥ ਦਾ ਦੋਖੀ ਹਾਂ, ਅਸੀਂ ਬੇਅਦਬੀਆਂ ਕਰਵਾਈਆਂ ਨੇ, ਭਾਂਡੇ ਮਾਂਜੇ, ਝਾੜੂ ਲਾਏ, ਕੁਰਸੀ ਤੇ ਪਲਸਤਰ ਲਾ ਕੇ ਲੱਤ ਤੇ ਬੈਠਾ ਸੁਖਬੀਰ ਬਾਦਲ, ਫਿਰ ਉਹ ਕੀ ਸੀਗਾ? ਉਹ ਤਾਂ ਪੂਰੀ ਦੁਨੀਆ ਵਿੱਚ ਵਾਇਰਲ ਹੋ ਗਿਆ, ਪੂਰੀ ਦੁਨੀਆ ਵਿੱਚ। ਹਾਲੇ ਤਾਂ ਰਾਜ ਬਹੁਤ ਖੁੱਲਣੇ ਆ। ਇਹ ਜਿੰਨੀਆਂ ਸਫਾਈਆਂ ਦਿਓਗੇ ਨਾ, ਉਨੇ ਫਸੋਗੇ।
ਇੱਕ ਮੈਂ ਗੱਲ ਕਹੀ ਹੋਈ ਆ, ਉਹ ਲੋਕਾਂ ਨੇ ਬਹੁਤ ਪਸੰਦ ਕੀਤੀ ਹੈ। ਇੱਕ ਝੂਠ ਨੂੰ ਛੁਪਾਉਣ ਵਾਸਤੇ ਹਜ਼ਾਰਾਂ ਝੂਠ ਬੋਲਣਾ ਪੈਂਦਾ ਹੈ, ਹਜ਼ਾਰਾਂ। ਇਹ ਤੁਹਾਡੇ ਪੋਤੜੇ ਖੁੱਲ੍ਹ ਜਾਣਗੇ ਜਿੰਨਾ ਸਫਾਈਆਂ ਦਿਓਗੇ। ਖਾਸ ਕਰਕੇ ਜਿਹੜੇ ਬਾਦਲਾਂ ਦੇ ਵਕੀਲ ਨੇ, ਸਲਾਹਕਾਰ ਨੇ, ਉਹਨਾਂ ਨੂੰ ਬੇਨਤੀ ਹੈ ਵੀ ਜੇ ਚੁੱਪ ਰਹੋਗੇ ਨਾ ਚੰਗੇ ਰਹੋਗੇ, ਜੇ ਚੁੱਪ ਰਹੋਗੇ ਬਸ ਇਦਾਂ ਕਰਕੇ ਨਾ, ਜੇ ਗੁਰਦੁਆਰੇ ਵੀ ਜਾਂਦੇ ਹੋ ਇਦਾਂ ਬੈਠੇ ਰਿਹਾ ਕਰੋ, ਐਂ ਕਰਕੇ ਮੀਡੀਆ ਆਉਂਦਾ ਤਾਂ ਵੀ ਬਸ ਫਤਿਹ ਬੁਲਾ ਕੇ ਲੰਘ ਜਾਇਆ ਕਰੋ, ਬਸ ਚੰਗੇ ਰਹੋਗੇ। ਜਿੰਨਾ ਬੋਲੋਗੇ, ਬਸ ਇਹ ਕਹਿ ਲਓ ਵੀ ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਸਮਝੇ ਗੱਲ ਦੀ? ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਕੋਈ ਦਰਵਾਜ਼ੇ ਤੇ ਆ ਗਿਆ ਸੀ, ਅੰਦਰ ਜਿਹੜਾ ਬੰਦਾ ਖੜਾ ਸੀ ਉਹਨੇ ਸੁਣ ਲਿਆ, ਬਾਹਰੋਂ ਆਵਾਜ਼ ਮਾਰੀ ਕੁੰਡਾ ਖੋਲੋ ਜੀ। ਉਹ ਕਹਿੰਦਾ ਹਾਂ ਕੌਣ? ਕਹਿੰਦਾ ਕੁੰਡਾ ਖੋਲੋ, ਉਹਨੂੰ ਖੋਲਣਾ ਪਿਆ। ਮਤਲਬ ਕਿ ਜਿਹੜਾ ਬੋਲੂ ਉਹੀ ਕੁੰਡਾ ਖੋਲੂ। ਜਿੰਨਾ ਕੋਈ ਤੁਸੀਂ ਬੋਲੋਗੇ ਨਾ, ਤੁਸੀਂ ਆਪਣੇ ਪਰਦੇ ਫਰੋਲੋਗੇ, ਆਪਣੀਆਂ ਕਰਤੂਤਾਂ ਸਾਹਮਣੇ ਲੈ ਕੇ ਆਓਗੇ। ਸਾਰੀਆਂ ਗੱਲਾਂ ਤੁਹਾਡੇ ਨਾਲ ਸਹਿਮਤ ਆ ਵੀ ਜਿਹੜਾ ਸੁਖਬੀਰ ਬਾਦਲ ਨੇ ਅਕਾਲ ਤਖਤ ਦੇ ਸਾਹਮਣੇ ਖੜ ਕੇ ਕਿਹਾ ਸੀ ਕਬੂਲ ਹੈ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਕਬੂਲ ਹੈ, ਹਾਂ ਮੈਂ ਕੀਤਾ, ਹਾਂ ਮੈਂ ਕੀਤਾ, ਉਹ ਕਿੱਥੇ ਲੈ ਕੇ ਜਾਓਗੇ? ਕਿੱਥੇ ਲੈ ਕੇ ਜਾਓਗੇ? ਇਹ ਜੱਗ ਜ਼ਾਹਰ ਹੈ ਜੀ। ਅੱਛਾ, ਇਹਨਾਂ ਦਾ ਭਾਂਡਾ ਫੁੱਟਣ ਲੱਗਾ ਸੀ, ਦੁਆਬੇ ਵਿੱਚ ਕਹਿੰਦੇ ਭੱਜਣ ਲੱਗਾ ਸੀ। ਤੇ ਜਦੋਂ ਨਾ ਉਹ ਇੱਕ ਮੁੰਡਾ ਆਇਆ ਸੀ ਦਰਬਾਰ ਸਾਹਿਬ, ਉਹ ਜੰਗਲਾ ਟੱਪ ਕੇ ਅੰਦਰ ਵੜ ਗਿਆ ਸੀ, ਬੇਅਦਬੀ ਕਰਨ ਲੱਗਾ ਸੀ, ਪਤਾ ਨਹੀਂ ਕਰਨੀ ਸੀ ਜਾਂ ਨਹੀਂ ਕਰਨੀ ਸੀ, ਇਹ ਬਾਅਦ ਦੀਆਂ ਗੱਲਾਂ ਨੇ। ਇਹਨਾਂ ਨੇ ਉਹ ਬੰਦਾ ਫੜ ਕੇ ਮਾਰਿਆ। ਕਿਉਂ ਮਾਰਿਆ? ਇਹ ਲੋਕਾਂ ਨੂੰ ਦੱਸਣਾ ਚਾਹੁੰਦੇ ਸੀ ਵੀ ਅਸੀਂ ਬੇਅਦਬੀ ਵਾਲੇ ਨੂੰ ਬਖਸ਼ਦੇ ਨਹੀਂ। ਉਹ ਪਲਾਨ ਕੀਤਾ ਸਾਰਾ ਕੁਛ, ਜੱਗ ਜ਼ਾਹਰ ਹੋ ਗਿਆ ਸੀ ਵੀ ਕਿੱਦਾਂ ਇਹਨਾਂ ਨਾਲ ਉਹ ਬੱਚੇ ਨੇ ਮੀਟਿੰਗਾਂ ਕੀਤੀਆਂ, ਕੈਮਰਿਆਂ ਦੇ ਵਿੱਚ ਆਇਆ, ਫਿਰ ਉਹਨੂੰ ਦਰਬਾਰ ਸਾਹਿਬ ਲੈ ਕੇ ਗਏ। ਉਹਨੂੰ ਦੱਸਿਆ ਨੀ ਇਹਨਾਂ ਨੇ ਵੀ ਤੈਨੂੰ ਮਾਰਾਂਗੇ। ਉਹਨੂੰ ਵੀਹ ਤੀਹ ਹਜ਼ਾਰ ਰੁਪਈਆ ਦੇ ਕੇ ਕਿਹਾ ਹੋਣਾ ਵੀ ਤੇ ਤਾਂ ਛਾਲ ਮਾਰ ਦੀ ਬਸ। ਤੇ ਉਹ ਪਤਾ ਨਹੀਂ ਸੀ ਉਹ ਛਾਲ ਮਾਰ ਗਿਆ, ਇਹਨੇ ਫੜ ਕੇ ਕੜੇ ਮਾਰ ਮਾਰ ਕੇ ਕੁੱਟ ਕੇ ਉਹ ਮੁੰਡਾ ਮਾਰਤਾ। ਜਾਣੀ ਕਿ ਆਪਣੇ ਆਪ ਨੂੰ ਨਿਰਦੋਸ਼ ਸਾਬਤ ਕਰਨਾ ਚਾਹੁੰਦੇ ਸੀ ਵੀ ਅਸੀਂ ਬੇਅਦਬੀ ਕਰਨ ਵਾਲੇ ਨੂੰ ਬਖਸ਼ਦੇ ਨਹੀਂ, ਪਰ ਉਹ ਜਾਲ ਦੇ ਵਿੱਚ ਫਸ ਗਏ। ਉਹ ਇਨਕੁਆਰੀਆਂ ਹਲੇ ਖੁੱਲ੍ਹ ਜਾਂਦੀਆਂ ਨੇ ਵੀ ਦੱਸੋ ਉਹ ਮੁੰਡਾ ਕੌਣ ਸੀ। ਸਮਝ ਆਈ ਗੱਲ ਦੀ? ਇਹ ਤੁਸੀਂ ਕਬੂਲਿਆ ਹੋਇਆ ਸਾਰਾ ਕੁਛ, ਏਦਾਂ ਨਹੀਂ ਨਿਕਲ ਸਕਦੇ। ਚਲੋ।